ਲਵਲੀ ਨੂੰ ਤੇ ਵਹੁਟੀ ਨੂੰ ਲੈ ਕੇ ਆਇਓ ਹਾਂ ਘਰ ਤੁਸੀਂ।
ਚੱਲ ਲੈ ਕੇ ਤੇ ਮੈਂ ਆਉਂਗੀ, ਮੈਂ ਵੀ ਤੈਨੂੰ ਇੱਕ ਗੱਲ ਕਹਿਣੀ ਸੀ।
ਹਾਂਜੀ, ਦੱਸੋ ਭੈਣ ਜੀ।
ਆ ਕੁੜੀਆਂ ਨੂੰ ਨਾ ਥੋੜਾ ਜਿਹਾ ਫੰਦ ਪਾ ਕੇ ਰੱਖਿਆ ਕਰ, ਐਦਾਂ ਦਗੜ ਦਗੜ ਭੱਜੀਆਂ ਫਿਰਦੀਆਂ ਨੇ।
ਚੱਲ ਭੈਣ ਜੀ, ਨਿਆਣੀਆਂ ਵਾਂ ਜੀ। ਤੇ ਮੈਂ ਆਈ ਹਾਂ ਵੀ ਕਿਸੇ ਦਿਨ ਨਾਲ ਲੈ ਕੇ ਵਹੁਟੀ ਨੂੰ ਤਾਂ ਆਇਓ ਹਾਂ ਘਰ।
ਨਹੀਂ, ਕੋਈ ਗੱਲ ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ?
ਆਹੋ, ਆਇਓ, ਭੈਣਾਂ ਤੇਰੀਆਂ ਵੀ ਉਡੀਕਦੀਆਂ ਸੀ।
ਹਾਂਜੀ।
ਨਹੀਂ ਨਹੀਂ ਰਮਨ, ਅਜੇ ਕਿੱਥੇ ਟਾਈਮ ਲੱਗਣਾ ਆ, ਅਜੇ ਤਾਂ ਨਾ ਬੜੇ ਇਸ ਤਰ੍ਹਾਂ ਸੱਦਣ ਡਏ ਆ। ਉਧਰੋਂ ਪਹਿਲਾਂ ਹੋ ਆਈਏ ਤੇ ਫੇਰ ਕਿਤੇ ਟਾਈਮ ਨਿਕਲੂਗਾ ਨਾ, ਫੇਰ ਆਵਾਂਗੇ।
ਤੁਸੀਂ ਉਹਨਾਂ ਨੂੰ ਜ਼ੋਰ ਪਾ ਲੈਣਾ ਸੀ ਥੋੜਾ ਜਿਹਾ।
ਜੋਤ, ਤੁਸੀਂ ਦੋਵੇਂ ਮੇਰੀਆਂ ਧੀਆਂ ਜੀ, ਮੈਨੂੰ ਤੁਹਾਡਾ ਦੁੱਖ ਲੱਗਦਾ ਵਾ। ਜਦੋਂ ਦੀ ਇਹ ਵਿਆਹੀ ਆਈ ਆ ਨਾ, ਇਦਾਂ ਹੀ ਕਰਦੀ ਰਹੀ ਆ ਇਹ, ਤੇ ਮੈਂ ਬਥੇਰੀਆਂ ਇਹਦੇ ਕੋਲ ਗੱਲਾਂ ਕਰਵਾਉਂਦੀ ਰਹੀ ਆ, ਪਰ ਮੈਂ ਹੁਣ ਇਹ ਨਹੀਂ ਚਾਹੁੰਦੀ ਵੀ ਮੇਰਾ ਕਰਕੇ ਤੁਹਾਡੀ ਵੀ ਬੇਇੱਜ਼ਤੀ ਹੋਵੇ।